ਵਾਲੇ ਮੋੜ ਤੋਂ ਕੋ ਜਿੰਦ ਜਾਨ ਸੋਹਣਿਆ ਤੂੰ ਲੈ ਗਿਆ ਸੀ ਕੱਢ ਕੇ।
ਤੇ ਖੜੇ ਭਰਾਓ ਖੜੇ ਹਮੇਸ਼ਾ ਖੜੇ ਆ ਅੱਜ ਮੈਂ ਵੀ ਤਾਂ ਡੇਢ ਵਜੇ ਜਾਂਦਾ ਰਿਹਾ।
ਉਹ ਕਹਿੰਦਾ ਹੁਣ ਹੁ- ਹੁਣ ਇਹਨੂੰ ਪਾ ਲਾ ਉਸ ਪੰਗੇ ਚ ਪਾ ਲਾ
ਕਿਹਨੂੰ?
ਆਹੀ ਆਹੀ ਤੇ ਪਾ ਲਾ ਉਹ ਅੜਾ ਇਹਨੂੰ ਕਰ
ਮੈਂ ਮੈਂ ਬੰਗਲਾ ਉਹਦਾ ਬੰਗਲਾ
ਤੇਰੀ ਸਮਝ ਨਹੀਂ ਆਉਂਦੀ ਤੈਨੂੰ ਚੜ ਗਈ ਭੈਣ ਚੋ।
ਹੁਣ ਇਹਨੂੰ ਇੱਥੋਂ ਇੱਥੋਂ ਇਹਨੂੰ ਕਰ ਕੰਮ ਦੇ
ਲੈ
ਕੀ ਕਰਾਂ?
ਚਲੋ ਹੁਣ ਮੈਂ ਗਾਣਾ ਮੈਂ ਗਾਣਾ ਗਾਣਾ
ਹੂੰ।
ਹੁਣ ਹੋ ਗਿਆ ਸਾਰਾ ਕੁਝ
ਅੱਛਾ ਤੁਹਾਨੂੰ ਚੜੀ ਤਾਂ ਨਹੀਂ ਨਾ ਹਲੇ ਵੈਸੇ? ਜਮੇ ਨਹੀਂ ਚੜੀ?
ਭਾਈ ਜਿਹਨੇ ਮੈਂ ਕੋਲੇ ਮੈਂ ਇਕੱਲਾ ਪੜ ਗਿਆ ਸੀ ਉਦੋਂ।
ਤੈਨੂੰ ਬਿੱਲੇ ਚੜ ਗਈ ਕਿ ਨਹੀਂ? ਨਹੀਂ ਚੜੀ? ਚੜੀ ਦੋਨਾਂ ਨੂੰ ਨਹੀਂ ਹਲੇ ਦੇਖ ਲਾ।
ਉਹੀ
ਨੱਕ ਕਾਹਦੇ ਬੰਦ ਕਰਦਾ ਪਿਆ ਸਾਲਾ ਮਰਨਾ ਚਾਈ। ਹਿਚਕੀ ਲੱਗ ਗਈ।
ਸੌਰੀ ਇਟ can
ਇਹ ਤਾਂ ਪੈਗ ਵਾਲੀ ਹਿਚਕੀ ਆ।
ਭਾਈ ਆ ਛੱਡੋ।
ਕਹਿਣਾ ਉਹਨੇ
ਪਹਿਲਾਂ ਆਨ ਬੋਤਲ ਫਿਰ ਉਸ ਤੋਂ ਬਾਅਦ ਚੱਲਦੇ ਆ। ਆ ਬੋਤਲ ਨਿਬੇੜ ਕੇ ਫਿਰ ਚੱਲਦੇ ਆ।
ਉਹ ਕਹਿ ਦੋ ਮਿੰਟ ਰੁਕ ਜਾ
ਤੈਨੂੰ ਚੜੀ ਨਹੀਂ ਨਾ ਇਹ ਇਹ ਕਹਿੰਦਾ ਹਲੇ ਚੜੀ ਨਹੀਂ ਮੈਨੂੰ ਯਾਰ।
ਨਹੀਂ ਚੜੀ।
ਆਹ ਦੇਖਾ ਸਾਹਮਣੇ। ਦੋਨੇ ਹੀ ਕਹਿੰਦੇ ਚੜੀ ਨਹੀਂ।
ਨਹੀਂ ਚੜੀ ਮੈਂ ਕਰਨਾ ਮੈਂ ਕਰਾਂ
ਆ ਸਾਲਾ ਮਰਨਾ ਜਾਵੇ ਨੱਕ ਦੱਬੀ ਜਾਂਦਾ ਆਪ ਤਾਂ।
ਇੱਕ ਬੋਤਲ ਘਰੇ ਪਈ ਹੈ ਮੇਰੇ।
ਹਾਂ
ਉਹ ਵੀ ਅੱਧੀ ਮੰਗਾ ਕੇ ਆਏ ਆ।
ਉਹ ਉਹਦਾ ਅਲੱਗ ਉਹਨੂੰ ਉਹ ਛੱਡੋ ਉਹ ਅਲੱਗ ਮੈਟਰ ਆ।
ਉਹ ਅਲੱਗ ਪਈ ਕਹਿੰਦਾ।
ਉਹ ਵੀ ਨਹੀਂ ਭੈਣ ਚੋ।
ਮੈਨੂੰ ਲੱਗਦਾ ਚੜ ਗਈ ਆ ਤੁਹਾਨੂੰ ਦੋਨਾਂ ਨੂੰ।
ਨਹੀਂ
ਨਹੀਂ ਚੜੀ ਹਲੇ?
ਨਹੀਂ ਭਾਈ ਮੈਂ ਕਹਿਣਾ ਤੁਹਾਨੂੰ ਮੈਂ ਕਹਿਣਾ ਬਣਾਓ ਪਰ ਇੱਕ ਮੇਰੇ ਇੱਕ ਗਰਾਰੇ ਆ ਮੈਂ ਕਿਹਾ ਮੈਂ ਜਾਊਂਗਾ ਘਰੇ ਜਾਊਂਗਾ।
ਹੂੰ।
ਉਹ ਘਰੇ ਤਾਂ ਜਾਣਾ
ਨਾ ਤੁਹਾਨੂੰ ਤੁਹਾਨੂੰ ਨਿਸ਼ਾਨ ਦੂੰਗਾ ਜੀ ਮੈਂ ਵੀ ਇਹੀ ਰੱਖੂੰਗਾ।
ਉਹ ਮੰਮੀ ਦੇ ਤੈਨੂੰ ਵੀ ਲੈ ਕੇ ਜਾਣਾ ਵਾ ਘਰੇ।
ਹਾਂ ਉਹ ਕੋਈ ਨਹੀਂ ਤੂੰ ਰਹਿਣ ਚਲ ਹਾਂ
ਉਹ ਭਰਾਵਾ ਤੂੰ ਰਹਿ
ਗਾਣਾ ਸੁਣ।
ਹਾਂ ਹਾਂ
ਸੁਣਾ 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 ਸੁਣਦਾ ਪਿਆ।
ਆ ਨਵੇੜ ਕੇ ਨਹੀਂ ਨਵੇੜ ਕੇ ਨਹੀਂ ਜਾਣੀ ਸਾਰੇ।
ਆ ਨਾ ਨਾ ਬਹੁਤ ਹੋ ਜਾਣੀ ਆ।
ਅਸੀਂ ਸਾਡੀ
ਇਹ ਦੋਨੇ ਕਹਿੰਦੇ ਹਲੇ ਅਸੀਂ ਸੋਫੀ
ਨਹੀਂ ਪੀਣੀ ਹੁਣ
ਨਹੀਂ ਦਾਰੂ ਨਹੀਂ ਪੀਣੀ ਅਸੀਂ।
ਆ।
ਹੁਣ ਨਹੀਂ ਪੀਣੀ ਉਹ ਘਰੇ ਜਾ ਕੇ ਪੀ ਲਾਂਗੇ ਉੱਥੇ ਠੀਕ ਆ
ਸੋਫੀਆ ਤੁਸੀਂ? ਉਸ ਕਰੀ
ਭਾਈ
ਹੁਣ
ਸੋਫੀਆ ਤੁਸੀਂ?
ਭਾਈ
ਨਹੀਂ ਪੀਣੀ
ਆਏ ਪੈਗ ਲਾ ਦੇ ਇੱਕ।
ਭਾਈ ਨੂੰ ਬੈਠੋ ਹਾਂ ਨੂੰ ਭਾਈ ਪਾਓ ਭਾਈ
ਉਹ ਨਹੀਂ ਰਹਿਣ ਦੋ ਭਾਜੀ ਯਾਰ
ਕਿੱਥੇ ਗਲਾਸ ਕਿੱਥੇ?
ਪਾਗੋ
ਉਹ ਜਦ ਮੈਂ ਕਹਿ ਰਿਹਾ ਰਹਿਣ ਦੋ ਯਾਰ ਉਹ ਜਦ ਮੈਂ ਕਹਿ ਰਿਹਾ ਤੁਹਾਨੂੰ ਟਰਾਈ ਟੂ ਅੰਡਰਸਟੈਂਡ ਭਾਜੀ।
ਉਹ ਤੂੰ ਗਲਾਸ ਹੁਣ ਦੇ ਯਾਰ।
ਹੱਦ ਹੋ ਗਈ
ਹੱਦ ਹੋ ਗਈ ਹੁਣ ਯਾਰ ਲੈ।
ਇਹ ਕੌਣ ਆ?
ਹੂੰ ਭਾਈ
ਇਹ ਜ- ਜਵੇਸ਼।
ਭਾਈ ਚਿਹਰਾ ਉਹਦਾ ਮੈਂ ਬਾਹਰ ਆ ਭਾਈ ਹੁਣ ਬਾਹਰ ਆ ਮੈਂ
ਭਾਈ ਦੇਖੋ ਮੈਂ ਸ- ਮੈਂ ਸੁਣਾ ਦੂੰਗਾ
ਹੂੰ
ਯੋਗੇਸ਼ ਹੈ ਨਾ ਮੈਂ ਬਾਹਰ ਆ ਮੈਂ।
ਅੱਛਾ।
ਇਹਨੂੰ ਲੋ।
ਚੱਲ ਪੀ ਲੈ ਹਲੇ ਤੈਨੂੰ ਚੜੀ ਨਹੀਂ ਹੈ ਯਾਰ।
ਬਾਹਰ ਖੜੇ ਹਾਂ ਮ- ਮੈਂ ਮੈਂ ਕਹਿਣਾ।
ਹਾਂ ਵੀ। ਆ ਸਾਲਾ ਨੱਕ ਹੀ ਦੱਬੀ ਜਾਂਦਾ ਆਪ।
ਹਾਂ ਆਓ ਸਹੀ ਗੱਲ ਸਹੀ ਗੱਲ ਆ ਆਓ।
ਸਾਲਾ ਮਰ ਨਾ ਜਾਵੇ।
ਹਮ,
ਹੂੰ
ਹੂੰ ਆਪਦਾ
ਹਲੇ ਤੂੰ ਕਿੰਨੀ ਕੁ ਪੀ ਲੇਗਾ ਦਾਰੂ?
ਮੈਂ ਤਾਂ ਪੀ ਲੂੰਗਾ।
ਉਹ ਗਲਾਸ ਚੱਕੋ ਵੀਰੇ ਆਪਣੇ।
ਹਾਂ ਮੈਂ ਤਾਂ ਪੀ ਲੂੰਗਾ ਦਾਰੂ ਦਾ ਬ- ਬਗੇ
ਹਾਂ ਅੱਜ ਹੀ
ਹੋ ਮੈਨੂੰ ਪੀਣ ਤੋਂ ਨਾ ਕੋਈ ਹੀ ਰੋਕੋ ਬਸ ਵੀਰੇ
ਹਾਂ ਪੱਕਾ ਉਹ ਕੱਲ ਜਾਣਾ ਕੱਲ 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 ਛੱਡ
ਰੋਕਾ।
ਬਸ।
ਲੈ ਕੇ ਆਏ ਨਾ ਉਹ ਛੱਡ ਹੀ ਜਾਊਗਾ ਕੱਲ ਕਰਨਾ।
ਹਾਂਜੀ।
ਉਹ ਕੁਲਚੇ ਤੇ ਉਹ ਪਏ ਆ, ਉਹ ਤੋਂ ਲੈ ਲਾ।
ਓਏ ਛੱਡ ਦੇ ਯਾਰ ਤੂੰ ਪਾਗਲ ਆ।
ਇਹਨੂੰ ਲਿਆ ਮੇਰੇ ਕੋਲ।
ਤੂੰ
ਉਹ ਮੁੰਡਾ ਕੀ ਆ?
ਉਹ ਤੂੰ ਜਾ ਯਾਰ ਜਾ ਪੀ ਪੀ ਅਮ, ਪੀ ਲੈ ਸਾਰੀ ਪੀ ਜਾ ਪੀ ਜਾ ਸਾਰੀ ਪੀ ਜਾ।
ਆ ਜਾ।
ਮੈਂ ਮੈਂ ਉਹ ਪੀਣਾ
ਉਹਨੂੰ ਮੂੰਹ ਲਾ ਲਾ ਭੈਣ ਚੋਦ ਦੀ।
ਲਾ ਲੂੰ। ਅਰੇ ਅੱਛਾ ਸਰ ਦੱਸਿਓ ਕੁਲਚੇ ਤੇ ਕਹਿੰਦਾ ਉਹ ਮੂੰਹ ਲਾ ਲਓ। ਮੈਂ ਉੱਥੇ ਥੋੜੇ ਕੁਲਚੇ ਉਹਦੇ ਲਈ ਮੈਂ ਥੋੜੀ ਡਿੱਗੂਗਾ ਕੁਲਚੇ ਦੇ ਮੂੰਹ ਲਾ ਲੂੰ।
ਹੋ ਦਿਲ ਤੋੜਨ ਤੋਂ ਪਹਿਲਾਂ ਨੀ ਸੱਚ ਸੱਜਣੇ ਸਾਡਾ ਦਿਲ ਤੋੜਨ ਤੋਂ ਪਹਿਲਾਂ
ਕੁਲਚੇ ਮਤਲਬ?
ਕੁਲਚੇ ਦੇ ਛੋਲੇ ਮਤਲਬ ਆ ਵੀ ਲਾਇਆ ਸੀ ਲੰਗਰ ਲਾਇਆ ਸੀ ਕਿਸ ਨੇ।
ਅੜੀਏ।
ਹੂੰ।
ਆਪਾਂ ਉਹ ਉੱਥੇ ਥੋ- ਡਿੱਗਦੇ ਪਏ ਦਾਰੂ ਪੀ ਪੀਂਦੇ ਪਏ ਆ। ਦਾਰੂ ਬੋਤਲ ਤੁਸੀਂ ਤੁਸੀਂ ਕਹਿੰਦਾ ਬੋਤਲ ਹੋਰ ਬੋਤਲ।
ਹੂੰ ਨਹੀਂ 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 ਗੱਲ ਚੰਗੀ ਕਰ ਰਿਹਾ ਭਾਈ ਉਹ ਪ੍ਰਸ਼ਾਦ ਆ ਪ੍ਰਸ਼ਾਦ ਨਹੀਂ ਮੂੰਹ ਨੂੰ ਲਾਉਣਾ।
ਉਹ ਦਿਲ ਪਹਿਲਾਂ ਤੋਂ ਤੋੜਨ ਤੋਂ ਪਹਿਲਾਂ ਅੜੀਏ ਨੀ ਸਾਡਾ ਦਿਲ ਦਿਲ ਤੋੜਨ ਤੋਂ ਪਹਿਲਾਂ ਅੜੀਏ ਨੀ ਸਾਨੂੰ ਪਰਖ ਲੈਂਦੀ ਈ ਓਏ।
ਹਾਂ ਹਾਂ। ਹੂੰ।
ਉਹ ਸਾਨੂੰ ਪਰਖ
ਮੈਂ।
ਉਹਦੀ ਬੁੰਡ ਫਟੀ ਵੀ ਆ, ਉਹਨੇ ਤੇਰਾ ਦਿਲੋਂ ਕੀ
ਲੈਂਦੀ ਅਜਮਾ ਲੈਂਦੀ ਨੀ ਅਜਮਾ ਤਾਂ ਲੈਂਦੀ।
ਮਾਲਨ ਦੀ।